farmar pb19 ਨੇ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਅੱਜ 28 ਤਰੀਕ ਆ, 11ਵਾਂ ਮਹੀਨਾ 2025 ਆ। ਦੇਖਦੇ ਹਾਂ ਕੀ ਭਾਅ ਵਿਕ ਰਹੀ ਹੈ ਸਬਜ਼ੀ ਅੱਜ Dhanaula Mandi ਦੇ ਵਿੱਚ। ਠੀਕ ਹੈ ਜੀ, ਆ ਜਾਓ ਫਿਰ ਦਿਖਾਈਏ ਤੁਹਾਨੂੰ ਵੀਡੀਓ, ਕਰ ਦਿਓ ਸ਼ੇਅਰ, ਤੁਸੀਂ ਵੀ ਆ ਜਾਓ ਸਬਜ਼ੀ ਲੈਣ ਭਰਾਵੋ, ਆ ਜਾਓ ਫਿਰ ਮੰਡੀ ਦੇ ਵਿੱਚ।
ਆ ਸਾਰੇ 55 ਕਰਦਾ ਪੰਜ ਹੋਰ। ਆ ਸਾਰੇ 55। ਹਾਂ ਕਰਦੇ 60 ਰੁਪਏ ਵੀ, ਸਾਰੇ 60 ਹੋ।
ਗਾਜਰ ਵੀ ਹੈ, ਬਹੁਤ ਸਮਾਨ ਵਧੀਆ ਵਧੀਆ ਹੈ ਭਾਈ ਅੱਜ, ਪੂਰਾ ਚੋਟੀ ਦਾ ਸਮਾਨ ਹੈ। ਦੇਖ ਸਕਦੇ ਹੋ ਨਿੰਬੂ ਨੂੰਬੂ ਸਾਰਾ ਕੁਛ
ਆ ਮੇਥੇ ਬੋਲੋ, ਮੇਥੇ ਵੀ।
ਕਰਦੇ ਸ਼ੇਅਰ ਦੱਬ ਕੇ।
ਆ ਮੇਥੇ ਬੋਲੋ, ਮੇਥੇ ਵੀ। ਆ ਮੇਥੇ ਬੋਲੋ ਵੀ। ਆ ਸਾਰੇ ਮੇਥਿਆਂ ਦੇ ਪੰਜ ਪੰਜ ਹੋ।
ਮੇਥਿਆਂ ਦੇ ਆਏ ਮੇਥੇ,
ਆ ਸਾਰੇ ਮੇਥਿਆਂ ਦੇ ਪੰਜ ਪੰਜ ਹੋ। ਸਾਰੇ ਮੇਥਿਆਂ ਦੇ ਪੰਜ ਪੰਜ ਹੋ। ਆ ਸਾਰੇ ਮੇਥਿਆਂ ਦੇ ਪੰਜ ਪੰਜ ਹੋ। ਸਾਰੇ ਮੇਥਿਆਂ ਦੇ ਪੰਜ ਪੰਜ ਹੋ।
ਕਿਹਨੇ ਕੋਈ ਲੱਗਦੇ ਆ?
ਸਾਰੇ ਮੇਥਿਆਂ ਦੇ ਪੰਜ ਰਹਿ ਵਿੱਚ ਕੋਈ ਉਹਨਾਂ ਇੱਕ ਨਾ।
ਦੇ ਦੇ ਪੰਜ ਪੰਜ ਸਾਰੀ ਸਾਰੀ ਦੇ ਪੰਜ ਪੰਜ।
ਹਾਂ, ਪੰਜ ਪੰਜ ਵਧੀਆ ਵੀ ਮੈਂ ਇੱਕ ਵਾਰ
ਮੇਥਾ
ਐ ਨਹੀਂ ਪੰਜ ਚਾਰ 20 ਨੇ।
ਹਾਂ, ਸਾਰੇ ਛੀ ਛੀ।
ਕੀ ਕਰਦੇ ਆ?
ਆ ਸਾਰੇ ਮੇਥੇ ਛੀ ਛੀ। ਸਾਰੇ ਮੇਥੇ ਛੀ ਛੀ। ਸਾਰੇ ਮੇਥੇ ਛੀ ਛੀ। ਚੱਕ ਰਹੀ ਭਾਈ।
ਸੀ ਸੀ ਸਾਰੇ ਮੇਥੇ ਸੀ ਸੀ ਭਾਈ ਲੈ ਲਿਆ ਭਾਈ ਬਾਈ ਨੇ, ਕਰ ਦਿਓ ਸ਼ੇਅਰ।
20 ਰੁਪਏ ਹੋ ਗਏ।
ਆ ਸਾਵਣਾ ਵਾਸਤੇ, ਸਾਵਣਾ ਵਾਸਤੇ ਬੋਲੋ ਵੀ।
ਦੱਬ ਕੇ
ਚੱਕਦਾ ਭਾਈ।
ਕਿੰਨੂ ਸੰਤਰੇ ਬਹੁਤ ਵਧੀਆ ਹੈ ਬਈ, ਨਿੰਬੂ
ਆ ਸਾਵਣਾ ਵਾਸਤੇ, ਸਾਵਣਾ ਬੋਲੋ ਬਈ। ਹਾਂ, ਸਾਵਣਾ ਵਾਸਤੇ, ਸਾਵਣਾ ਬੋਲੋ ਵੀ।
ਕਰੋ ਬੋਣੀ।
ਸਗਮਲ ਆ ਗਏ ਜੀ,
ਆ ਸਾਵਲੋ, ਸਾਵਣਾ ਬੋਲੋ ਵੀ। ਸਾਵਲੋ ਭਾਈ। ਹਾਂ, ਹੋ ਗਏ ਤਾਂ।
ਸਗਮਲ
ਆ ਸਾਵਣਾ ਬੋਲੋ, ਸਾਵਣਾ ਵਾਸਤੇ ਵੀ। ਹੁਣ ਸਾਵਣਾ ਵਾਸਤੇ ਵੀ। ਸਾਵਣਾ ਭਾਈ, ਸਾਵਣਾ ਦੇ
ਤੇਰਾ ਝੱਕ ਜਾਂਦੇ ਹੋ।
ਸਗਮਲ।
ਬੋਲੋ। ਆ ਚਾਰਾਂ ਦੇ 50 ਰੁਪਏ ਸਾਵਣਾ ਵੀ।
ਇੱਧਰ ਹੀ ਮਾੜਾ, ਇੱਧਰ ਹੀ ਮਾੜਾ ਜਿਹਾ।
60 ਤਾਂ ਕਰ ਲਾ।
ਚਾਰਾਂ ਦੇ 60 ਰੁਪਏ ਵੀ। ਸਾਵਣਾ ਦੇ ਚਾਰਾਂ ਦੇ 60 ਹੋ।
ਹੋਰ ਬਾਲਾ ਬਣ 70 ਕਰ ਦੇ।
ਸਾਰਾਂ ਦੇ 65 ਹੋ। ਚਾਰਾਂ ਦੇ 70, ਚਾਰਾਂ ਦੇ 75 ਹੋ। ਚਾਰਾਂ ਦੇ 75 ਹੋ। ਆ ਸਭ ਚਾਰਾਂ ਦੇ 75 ਹੋ। ਸਭ ਚਾਰਾਂ ਦੇ 75 ਹੋ।
ਲਓ ਜੀ 75,
ਚੱਲ ਸਾਰੇ ਆ ਰਹੀ ਆ ਭਾਈ, ਛੇ ਪੰਜ ਰਹੀ ਆ।
ਕਰ 60 ਰੁਪਏ।
ਸਾਰਿਆਂ ਦੇ 75।
ਆ ਪੰਜਾਂ ਦੇ 60 ਹੋ।
ਆ 2 ਦੇ 40 ਕਰ।
ਲਓ ਵੀ ਦੇਖੀ ਜਾਂਦੀ ਆ।
ਆ ਦੋ ਦੇ 40। ਸਾਵਣਾ ਦੇ ਦੋ ਦੇ 40।
ਕਰ ਦੋ ਸ਼ੇਰਾ ਬੰਦ ਕਰੀ, ਆ ਬੰਦ ਕਰ ਲੈ।
ਸਾਵਣਾ ਦੋ ਦੇ 40। ਸਾਵਣਾ ਦੋ ਦੇ 40। ਸਾਵਣਾ ਦੋ ਦੇ 40। ਸਾਵਣਾ ਦੋ ਦੇ 4। ਸਾਵਣਾ ਲੈ ਓਏ।
ਲਓ ਬਈ 2 ਦੇ 40।
ਹਾਂ, ਲੈ ਸਾਵਲ, ਲੈ ਸਾਵਲ।
ਸਗਮਲ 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 ਸਗਮਲ, ਪਿਆਜੀ ਪਿਆਜੀ ਸਗਮਲ ਪਿਆ ਜੀ।
ਕੱਲ ਵੀ ਕੱਲ ਵੀ ਸੇਵਾ ਵਾਲੀ, ਕੱਲ ਵੀ ਛੱਡਿਓ, ਕੱਲ ਵੀ
ਠੀਕ ਆ।
ਕੱਲ ਪੈਸੇ ਦੇ ਗਿਆ ਤੂੰ। ਆ ਸਾ ਤੈਨੇ ਸਾਵਲ ਲੋਈ ਤਿੰਨਾਂ ਦੇ 40।
ਬੈਂਗਣ 40।
ਸਾਵਣਾ ਤਿੰਨਾਂ ਦੇ 40। ਸਾਵਣਾ ਤਿੰਨਾਂ ਦੇ 40। ਸਾਵਣਾ ਤਿੰਨਾਂ ਦੇ 40। ਸਾਵਣਾ ਤਿੰਨਾਂ ਦੇ 40। ਪੰਜਾਂ ਦੇ 45। ਤਿੰਨਾਂ ਦੇ 50। ਸਾਵਣਾ ਤਿੰਨਾਂ ਦੇ 50। ਤਿੰਨੇ ਸਾਵਣਾ ਦੇ 50।
ਆ ਮੂਲੀਆਂ ਗਾਜਰਾਂ ਬੋਲੋ, ਕੀ ਬੋਲੋਗੇ? ਦੇਖੋ ਬਈ, ਮੈਂ ਬਾਅਦ ਚ।
ਆ ਮੇਥੇ ਬੋਲੋ, ਮੇਥਿਆਂ ਵਾਸਤੇ ਮੇਥੇ ਬੋਲੋ ਵੀ। ਆ ਮੇਥੇ ਬੋਲੋ, ਮੇਥਿਆਂ ਵਾਸਤੇ ਮੇਥੇ ਬੋਲੋ
ਮੂਲੀਆਂ ਗਾਜਰਾਂ ਆ ਗਈਆਂ ਜੀ,
ਗੱਡੀ ਤੇ ਫੜ ਲੈ ਹੱਥ ਨੇ ਚੰਗਾ।
ਵੀ।
ਮੂਲੀਆਂ ਗਾਜਰਾਂ,
ਆ ਮੇਥੇ ਬੋਲੋ, ਮੇਥੇ ਵੀ। ਆ ਮੇਥੇ ਬੋਲੋ, ਮੇਥਿਆਂ ਵਾਸਤੇ ਬੋਲੋ ਵੀ।
ਗੱਡੀ ਤੋਂ ਫੜ ਲਿਆ ਕਰੋ ਉੱਥੇ।
ਮੂਲੀਆਂ ਮੂਲੀਆਂ ਗਾਜਰਾਂ ਦੀ ਬੋਲੀ ਸਟਾਰਟ ਹੈ ਜੀ।
ਆ ਗਾਜਰ ਮੂਲੀਆਂ ਬੋਲੋ, ਕੀ ਬੋਲ ਦੋਗੇ?
ਆ ਖੋਲ ਲੈ ਦੀ।
ਆ ਗਾਜਰ ਮੂਲੀਆਂ ਗੁਰਮੀਤ, ਆ ਮੂਲੀਆਂ 20 ਰੁਪਏ, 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 20 ਰੁਪਏ। ਆ 20 ਰੁਪਏ ਲਓ ਤੋ।
ਲਓ ਜੀ, ਮੂਲੀ 20 ਰੁਪਏ।
ਆ ਸਾਰੇ ਮੇਥਿਆਂ ਦੇ 40 ਰੁਪਏ, ਸਾਰੇ ਮੇਥਿਆਂ ਦੇ 40 ਰੁਪਏ, ਸਾਰੇ ਮੇਥਿਆਂ ਦੇ 40 ਰੁਪਏ, ਮਿਸੇ ਚਾਰ ਗੁੱਟੀਆਂ।
ਆ ਗਾਜਰਾਂ ਦਾ ਬੋਲੋ, ਕੀ ਬੋਲ ਦੋਗੇ?
ਗਾਜਰ ਆ ਗਈ ਜੀ।
ਆ ਮੇਥਿਆਂ ਦੇ 4 ਰੁਪਏ, ਮੇਥਿਆਂ ਦੇ
ਆ ਇੱਕ ਲਾਈਨ ਦੇ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ। ਆ ਇੱਕ ਲਾਈਨ ਦੇ 30 ਰੁਪਏ, 30 ਰੁਪਏ, 30 ਰੁਪਏ, 30, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ। ਆ 35 ਰੁਪਏ ਚੱਕੋ ਜੀ, ਕੀ
ਲਓ ਜੀ, 35 ਰੁਪਏ ਇੱਕ ਲਾਈਨ ਦੇ 35 ਆ ਜੀ ਗਾਜਰ, ਚਾਰ ਢੇਰੀਆਂ।
45 ਰੁਪਏ।
ਓਏ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 35 ਰੁਪਏ, 35 ਰੁਪਏ।
ਸਾਢੇ ਕੁ ਤਿੰਨ ਕਿੱਲੋ ਹੋਣਗੇ।
ਕਿਉਂ? 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ। ਆ 35 ਰੁਪਏ ਦਰਸ਼ਨ।
35 ਰੁਪਏ।
ਇੱਕ ਮਿੰਟ ਜੀ।
ਕਰ ਦਿਓ ਸ਼ੇਅਰ।
ਆ ਮੂਲੀਆਂ ਦਾ ਬੋਲੋ, ਕੀ ਬੋਲ ਦੋਗੇ? ਗੋਰੇ ਆਇਆ, ਮੂਲੀਆਂ ਵਿਕਦੀਆਂ ਨੇ। ਗੋਰੇ।
ਮੂਲੀ ਆ ਗਈ ਜੀ, ਮੂਲੀ।
ਮੂਲੀ ਆਇਆ ਮੂਲੀਆਂ ਦਾ। ਆ ਮੂਲੀਆਂ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ। ਆ ਮੂਲੀਆਂ ਦੇ 30 ਰੁਪਏ। ਆਇਓ ਜੀ, ਪੱਲੀ ਦੇ ਵਿੱਚ।
ਮੂਲੀ 30 ਰੁਪਏ ਜੀ।
ਹਾਂਜੀ।
Dhanaula Mandi ਦੇ ਵਿੱਚ ਆਜੋ ਕਰਾਂ ਦਬਾ ਦਬ।
40 ਹੋ ਗਈ।
40 ਹੋ ਗਏ ਜੀ।
ਆ 40 ਰੁਪਏ, 40 ਰੁਪਏ ਮੂਲੀਆਂ ਦੇ, 40 ਰੁਪਏ, 40 ਰੁਪਏ, 40 ਰੁਪਏ।
40, 40, 40, 40।
ਹਾਂਜੀ।
ਤਾਂ ਦੇ ਦੇ ਇਹਨਾਂ ਨੂੰ।
ਆ 40 ਰੁਪਏ, 40 ਰੁਪਏ, 40 ਰੁਪਏ।
ਤਾਂ 45 ਤੇ ਫਿਰ ਉਹਨਾਂ ਹੋਰ ਕੀ ਆ, 45।
ਹਾਂਜੀ, 45 ਹੋ ਗਈ।
ਲਓ ਵੀ ਸੇਠ ਨੇ 45 ਕਰਤੇ।
ਹਾਂਜੀ, 50 ਰੁਪਏ। ਆ 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਆ 50 ਰੁਪਏ ਪਾਲਾ।
ਪਾਲਾ, ਪੁਰਾਣਾ ਪਾਲਾ।
ਇਹ ਕੀ ਨੇ ਮੂਲੀਆਂ ਜੀ? ਨਾ ਜੀ।
ਕਰ ਦਿਓ share, like. YouTube channel farmer PB19 ਜੀ, ਦੇਖ ਸਕਦੇ ਹੋ ਵੀਡੀਓ।
ਆ ਮੇਥੇ ਬਾਥੂ ਬੋਲੋ, ਕੀ ਬੋਲ ਦੋਗੇ? ਗੋਰੇ, ਮੇਥੇ, ਮੇਥੇ ਬਾਥੂ ਬੋਲੋ, ਕੀ ਬੋਲ ਦੋਗੇ?
ਮੇਥੇ ਤੇ ਬਾਥੂ ਆ ਗਿਆ ਜੀ।
ਹਾਂਜੀ, ਕਿਉਂ ਗੁਰਮੀਤ?
ਹਾਂ ਜੀ।
ਬੋਲ।
ਬੋਲ ਬੱਲੀ ਦੇ।
ਮੇ
ਬਾਥੂ ਬਾਥੂ ਦੇ।
ਆ ਆਇਓ ਕਰਾਂ।
ਬਾਥੂ ਦੇ 30 ਆ ਜੀ, ਚਾਰ ਗੁੱਟੀਆਂ ਬਾਥੂ ਦੀਆਂ।
ਆਇਓ ਜੀ।
1, 2, 3, 4, 5, ਪੰਜ ਕੁ ਗੁੱਟੀਆਂ ਤੇ 30 ਰੁਪਏ।
ਬਾਥੂ ਦੇ 30 ਰੁਪਏ ਜੀ। ਹਾਂ, 35 ਹੋ ਗਈ।
35 ਹੋ ਗਏ ਜੀ।
ਗੁਰਮੀਤ, ਆ 35 ਰੁਪਏ, 35।
ਸੀਟ ਹੈ 6।
ਉਹ ਦੋ ਦੇ 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ।
ਦੋ ਦੇ 25 ਆ ਜੀ, ਦੋ ਦੇ 25,
ਆ 25 ਰੁਪਏ ਚੱਕੋ ਜੀ। ਰਾਜੂ,
ਦੋ ਦੇ 25 ਬਾਥੂ।
ਓ ਰਾਜੂ, ਇਹਦਾ ਬੋਲੋ ਕੀ ਬੋਲਦਾ ਹੁਣ?
ਆ ਜਾਓ ਮਿੱਤਰੋ, ਹੁਣ ਆ ਗਿਆ ਫੇਰ ਬਾਥੂ ਆ ਗਿਆ ਦੁਬਾਰੇ। ਤਿੰਨ ਗੁੱਟੀਆਂ।
ਆ ਚਾਰਾਂ ਦੇ 20 ਰੁਪਏ, 20 ਰੁਪਏ, 20 ਰੁਪਏ, 20।
ਚਾਰ ਹੈ, ਤਿੰਨ ਚਾਰ ਹੈ।
ਹਾਂਜੀ, 30 ਰੁਪਏ, 35 ਰੁਪਏ, ਆ 35 ਰੁਪਏ, 35 ਰੁਪਏ, 35 ਰੁਪਏ, ਆ 35 ਰੁਪਏ ਬਿੱਲੂ।
ਚਾਰ ਹੈ ਜੀ। ਲਓ ਵੀ 35 ਰੁਪਏ ਬਿੱਲੂ, 35 ਰੁਪਏ ਬਿੱਲੂ।
ਆ ਮੇਥਿਆਂ ਦਾ ਬੋਲੋ ਕੀ ਬੋਲੋਗੇ? ਆ ਇੱਕ ਲਾਈਨ ਦੇ 20 ਰੁਪਏ ਮੇਥਿਆਂ ਦੀ, ਇੱਕ ਲਾਈਨ ਦੇ 20 ਰੁਪਏ, 20 ਰੁਪਏ, 20 ਰੁਪਏ। ਹਾਂਜੀ, 40 ਹੋ ਗਈ।
40 ਕਰ ਦੇ।
40।
ਇੱਕ ਦੇ 25 ਹੋ ਗਈ। 50 ਰੁਪਏ ਬੋਲੋ ਜੀ। ਆਹੋ, 50 ਹੋ ਗਈ।
50।
ਆ 50 ਰੁਪਏ, 50 ਰੁਪਏ, 50 ਰੁਪਏ। ਆ ਇੱਕ ਲਾਈਨ ਦੇ 30 ਹੋ ਗਈ। ਆ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, ਆ 30 ਰੁਪਏ ਦਰਸ਼ਨ।
ਲਓ ਵੀ 30 ਰੁਪਏ ਦਰਸ਼ਨ ਸਿੰਘ।
ਇਹਦਾ ਬੋਲੋ ਕੀ ਬੋਲੋਗੇ? ਇਹਦੇ ਗੁੱਟੀਆਂ ਹੀ ਵੱਧ ਨੇ ਜੀ।
ਉਹ ਵੀ ਮੇਥਾ ਆ ਗਿਆ।
25 ਰੁਪਏ ਲਾਈਨ ਦੇ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ।
25 ਰੁਪਏ ਜੀ, 25 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ ਪਾਲਾ, 30 ਰੁਪਏ ਪਾਲਾ।
ਕਿਉਂ ਦਰਸ਼ਨ? 30 ਹੋ ਗਈ। ਆ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, ਆ 30 ਰੁਪਏ ਪਾਲਕ।
ਉਹ ਲੀਲੀ ਪੱਗ ਵਾਲਾ ਪਾਲਾ ਬਾਈ, ਸਲੇਟੀ ਪੱਗ ਵਾਲਾ।
ਆ ਮੂਲੀਆਂ ਦਾ ਬੋਲੋ ਕੀ ਬੋਲੋਗੇ ਗੋਰੇ?
ਲਓ ਵੀ ਮੂਲੀ ਆ ਗਈ ਜੀ, ਮੂਲੀ, ਚਿੱਟੀ ਮੂਲੀ।
ਆਇਆ ਕਰਾ ਮੂਲੀਆਂ ਕੋਲੇ।
ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ।
ਤਿੰਨ ਲਾਣਾ ਨੇ। ਆ ਮੂਲੀਆਂ ਦੀ ਪੱਲੀ ਦੇ 120 ਰੁਪਏ, 20 ਰੁਪਏ, 20 ਰੁਪਏ, 20। ਹਾਂਜੀ, 25 ਹੋ ਗਈ, 30 ਹੋ ਗਈ, 35 ਰੁਪਏ, 40 ਰੁਪਏ, ਕਿਉਂ 45 ਰੁਪਏ, 150 ਹੋ ਗਏ ਬੋਲੀ ਕਰਾ।
150,
ਆ 150 ਰੁਪਏ, 50 ਰੁਪਏ, 50 ਰੁਪਏ ਪੱਲੀ ਦੇ, 150 ਰੁਪਏ, 50 ਰੁਪਏ, 50 ਰੁਪਏ,
150 ਰੁਪਇਆ ਬਈ ਸਾਰੀ ਪੱਲੀ ਦਾ, 150, 150, 150।
150 ਰੁਪਏ ਚੱਕੀ ਕਰਾ।
ਲਓ ਵੀ 150 ਰੁਪਏ ਦੀ ਬੋਲੀ ਟੁੱਟ ਚੁੱਕੀ ਆ ਮੂਲੀਆਂ ਸਾਰੀ ਪੱਲੀ। 1 2 3 4 5 6 7 8 9 10 11 12 13 14 15 16 ਢੇਰੀਆਂ ਨੇ ਬਈ, 16, 16 ਢੇਰੀਆਂ ਬਾਈ।
ਆ ਪਾਲਕ ਦਾ ਬੋਲੋ ਕੀ ਬੋਲੋਗੇ?
ਵੀਡੀਓ ਸ਼ੇਅਰ, ਲਾਈਕ। ਪਾਲਕ ਆ ਗਈ ਜੀ, ਹੁਣ ਉਧਰ ਚੱਲਦੇ ਆ ਬਾਈ।
ਆ ਮੂਲੀਆਂ ਬੋਲੋ ਮੂਲੀਆਂ ਵਾਸਤੇ, ਮੂਲੀਆਂ ਬੋਲੋ ਵੀ। ਆ ਮੂਲੀਆਂ ਬੋਲੇ ਮੂਲੀਆਂ ਵਾਸਤੇ। ਆ ਮੂਲੀਆਂ ਬੋਲੋ ਵੀ ਮੂਲੀਆਂ ਵਾਲੇ। ਆ ਮੂਲੀਆਂ ਸਾਰੀਆਂ 45 ਰੁਪਏ ਵੀ, 50 ਰੁਪਏ ਵੀ, ਮੂਲੀਆਂ 55 ਰੁਪਏ ਵੀ, ਮੂਲੀਆਂ 60 ਰੁਪਏ ਵੀ, ਮੂਲੀਆਂ 65 ਰੁਪਏ ਵੀ, ਮੂਲੀਆਂ 65 ਰੁਪਏ ਵੀ, ਮੂਲੀਆਂ 70 ਰੁਪਏ, ਮੂਲੀਆਂ 75 ਰੁਪਏ ਵੀ, ਮੂਲੀਆਂ 80 ਰੁਪਏ ਵੀ, ਮੂਲੀਆਂ 80 ਰੁਪਏ ਵੀ, ਸਾਰੀਆਂ ਮੂਲੀਆਂ 80 ਰੁਪਏ ਵੀ, 85 ਰੁਪਏ ਵੀ,
ਲਓ ਜੀ ਮੂਲੀ 70, 80। ਮੂਲੀ ਮਹਿੰਗੀ ਆ ਬਈ ਥੋੜੀ ਜਿਹੀ ਅੱਜ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ, ਪੇਜ ਨੂੰ ਫਾਲੋ ਕਰ ਦਿਓ।
90 ਕਰ ਦੇ।
ਸਾਰੀਆਂ 90 ਰੁਪਏ ਵੀ, ਸਾਰੀਆਂ 90 ਰੁਪਏ ਵੀ, 95 ਰੁਪਏ ਵੀ, 105 ਰੁਪਏ ਵੀ, 105 ਰੁਪਏ ਵੀ, ਮੂਲੀਆਂ 105 ਰੁਪਏ ਵੀ, ਮੂਲੀਆਂ 105 ਹੋ ਗਈ, 105 ਰੁਪਏ ਵੀ।
90 ਜੀ, 95, 105, 105 ਪੱਲੀ ਦਾ ਜੀ। ਲਓ ਵੀ 105 ਚ ਮੂਲੀ ਵਿਕ ਚੁੱਕੀ ਹੈ। ਲਾਲ ਮੂਲੀ ਆ ਗਈ ਜੀ, ਪਿਆਜੀ ਮੂਲੀ ਆ ਗਈ।
ਆ ਮੂਲੀਆਂ ਗਾਜਰਾਂ, ਗਾਜਰਾਂ ਮੂਲੀਆਂ ਵੀ। ਆ ਗਾਜਰਾਂ ਮੂਲੀਆਂ ਕੋਲ, ਮੂਲੀਆਂ ਗਾਜਰਾਂ ਵੀ। ਗਾਜਰਾਂ ਬੋਲੋ ਵੀ।
ਧਨੌਲਾ ਸਬਜ਼ੀ ਮੰਡੀ ਹੈ ਜੀ। 28 ਤਰੀਕ ਆ, 11ਵਾਂ ਮਹੀਨਾ 2025 ਹੈ ਜੀ। ਵੀਡੀਓ ਸ਼ੇਅਰ, ਲਾਈਕ। ਨੇੜੇ ਬਾਜ਼ਾਰ ਰਾਮਸਰ ਗੁਰਦੁਆਰਾ ਧਨੌਲਾ, ਟਿੱਲੇ ਦੇ ਉੱਤੇ ਜਰਨੈਲ ਆ ਗਿਆ ਜੀ।
ਆ ਗਾਜਰਾਂ ਉਹਦੇ ਗਾਜਰਾਂ ਕੋਈ
ਲਓ ਵੀ ਮਿੱਤਰੋ, ਕਿਵੇਂ ਲੱਗੀ ਮੰਡੀ? ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ ਫਾਰਮਰ ਪੀਬੀ ਨੂੰ YouTube ਨੂੰ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ। ਓਕੇ ਬਾਏ, ਧੰਨਵਾਦ ਜੀ। ਫੋਨ ਨੰਬਰ ਆਪਣਾ 7885838188। ਜੇ ਕਿਸੇ ਨੇ ਵੀਡੀਓ ਬਣਾਉਣੀ ਆ ਤੇ ਐਡ ਲਵਾਉਣੀ ਆ, ਸੰਪਰਕ ਕਰਿਓ ਜੀ।